ਤੁਸੀਂ ਇੰਨਾ ਜ਼ਿਆਦਾ ਹਿੱਟ ਰਹੇ, ਹੋਰ ਵੀ ਤੁਹਾਡੇ ਬਹੁਤ ਗੀਤ ਹੈਗੇ ਨੇ, ਆਪਾਂ ਉਹ ਵੀ ਸੁਣਾਂਗੇ। ਫਿਰ ਤੁਸੀਂ ਕੈਨੇਡਾ ਮੂਵ ਹੋਣ ਦਾ ਕਿਵੇਂ ਸੋਚ ਲਿਆ?
ਸਾਨੂੰ ਡੀਜੇ ਨੇ ਬੜਾ ਡਿਸਟਰਬ ਕੀਤਾ ਉਹ ਟਾਈਮ ਦੇ ਵਿੱਚ। ਸਾਡਾ ਹੀ ਗਾਣਾ ਹੈ, ਗਾ ਲੈਣ। ਤੁਸੀਂ ਮਿਊਜ਼ੀਸ਼ੀਅਨ ਲੈ ਕੇ ਜਾਓ, ਤੁਸੀਂ ਗਾ ਲਓ, ਸਾਨੂੰ ਕੀ ਪ੍ਰੋਬਲਮ ਹੈ? ਮੇਰਾ ਮੁਕਾਬਲਾ ਤੁਸੀਂ ਗਾਉਣ ਵਾਲਿਆਂ ਨਾਲ ਕਰਾਏਂਗੇ ਉਹ।
ਔਰ ਇਹ ਗੱਲ ਕਹੀ ਜਾਂਦੀ ਹੈ ਕਿ ਤੁਹਾਡੇ ਕੋਲ ਇੱਕ ਦਿਨ ਦੇ ਵੀ ਦੋ ਦੋ ਸ਼ੋਅ ਹੁੰਦੇ ਸੀ।
100% ਜੀ। ਮੈਂ 91 ਤੋਂ ਸ਼ੁਰੂ ਕਰਿਆ, 92 ਤੋਂ ਅਸੀਂ 2003-4 ਤੱਕ ਸਾਡਾ ਇਹ ਟਾਈਮ ਵੀ ਰਿਹਾ 97 8 ਦਾ ਵੀ ਸਾਡੀ ਸਾਊਂਡ ਵਾਲੀ ਗੱਡੀ ਤੋਂ ਸਾਊਂਡ ਉਤਰੀ ਹੋਣੀ। ਨੀ ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ।
ਤੁਸੀਂ ਅੱਖਾਂ ਭਰ ਲਈਆਂ, ਭਾਵੁਕ ਹੋ ਗਏ ਤੁਸੀਂ। ਕੁਝ ਯਾਦ ਆ ਗਿਆ ਤੁਹਾਨੂੰ?
ਨਹੀਂ ਜੀ, ਯਾਦ ਵੀ ਚਲੋ ਚੱਲਦੀ ਰਹਿਣੀ ਜ਼ਿੰਦਗੀ ਆ ਇਹ ਤੇ, ਬਟ ਜਦੋਂ ਮੈਂ ਸੈਡ Song ਗਾਉਂਦਾ, ਮੈਂ ਹਮੇਸ਼ਾ ਇੱਥੋਂ ਹੀ ਗਾਇਆ।
ਕੋਈ ਦਰਦ ਯਾਦ ਆ ਜਾਂਦਾ ਪੁਰਾਣਾ? ਹਾਂ, ਉਹ ਮੈਨੂੰ ਲੱਗਦਾ ਤੁਸੀਂ ਇੱਥੋਂ ਹੀ ਉਦੋਂ ਵੀ ਗਾਇਆ ਤੇ ਅੱਜ ਇਹੀ ਇਹਦਾ ਅਸਰ ਹੈ ਕਿ ਇੰਨੇ ਸਾਲ ਬਾਅਦ ਵੀ। ਇਹ ਮੇਰੇ ਖਿਆਲ ਤੁਹਾਡਾ 1999 ਚ ਆਇਆ ਸੀ।
ਹਾਂਜੀ ਹਾਂਜੀ, ਇਹ 1999 ਚ ਆਇਆ
ਤੁਸੀਂ ਦੇਖੋ ਕਿ 25-26 ਸਾਲ ਹੋ ਗਏ ਆ ਤੇ ਕੈਸਾ ਇਹਦਾ ਕਮਾਲ ਆ, ਕਿੰਨਾ ਅਸਰ ਆ ਲੋਕਾਂ ਤੇ।
ਇਹ ਗਾਣਾ ਯਾਦ ਹੈ ਜੀ। ਔਰ ਮੈਂ ਲੱਕੀ ਹਾਂ ਵੀ ਜਿਹੜੇ ਅੱਜ ਵੀ 20-22 ਸਾਲਾਂ ਦੇ ਬੱਚੇ ਨੇ, ਮੇਰਾ ਨਹੀਂ ਪਤਾ ਉਹਨਾਂ ਨੂੰ ਮੈਂ ਕੌਣ, ਵੀ ਮੈਂ ਕੌਣ ਆ, ਪਰ ਇਹ ਗਾਣਾ ਪਤਾ, ਇਹ ਨਹੀਂ ਪਤਾ ਵੀ ਕਿਹਦਾ ਗਾਇਆ।
ਹਾਂ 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 ਹੂੰ ਹੂੰ ਨਹੀਂ, ਆਪਾਂ ਸਭ ਦੇ ਦਿਲਾਂ 'ਚ ਯਾਦ ਤਾਜ਼ਾ ਕਰ ਦੇਣੀ ਹੈ ਗੁਰਪਾਲ ਮਟਿਆਰ ਦੀ।
ਹਾਂ ਹਾਂਜੀ
ਤੁਸੀਂ ਤੁਹਾਡਾ Instagram ਤੇ ਬਹੁਤ ਲਾਇਆ ਹੁੰਦਾ ਲੋਕਾਂ ਨੇ ਇਹ ਗੀਤ।
ਹਾਂਜੀ ਹਾਂ, ਮੈਂ ਨਹੀਂ ਚਲਾਉਂਦਾ ਜੀ, ਮੈਂ ਨਹੀਂ ਚਲਾ ਰਿਹਾ, ਮੈਂ ਨਹੀਂ ਚਲਾ ਰਿਹਾ ਜੀ ਬਸ।
ਤੁਸੀਂ Instagram ਤੁਸੀਂ ਸੋਸ਼ਲ ਮੀਡੀਆ ਕੁਝ ਨਹੀਂ ਚਲਾਉਂਦੇ? ਕਿਉਂ? ਕੈਨੇਡਾ ਹੁਣ ਤੁਸੀਂ ਮੂਵ ਹੋ ਗਏ ਸੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਗਏ ਨੂੰ?
ਮੈਨੂੰ 10 ਸਾਲ ਹੋ ਗਏ ਜੀ।
ਪਰ ਇੰਨਾ ਵੱਡਾ ਤੁਹਾਡਾ ਹਿੱਟ ਤੁਹਾਡਾ ਇਹ, ਮਤਲਬ ਮੈਨੂੰ ਲੱਗਦਾ ਕਿ ਆਮ ਕਲਾਕਾਰਾਂ ਦੇ 25-30 ਗਾਣਿਆਂ ਦੇ ਬਰਾਬਰ ਇੱਕ ਗਾਣਾ ਤੁਹਾਡਾ ਇਹ, ਤੇ ਤੁਸੀਂ ਇੰਨਾ ਜ਼ਿਆਦਾ ਹਿੱਟ ਰਹੇ, ਹੋਰ ਵੀ ਤੁਹਾਡੇ ਬਹੁਤ ਗੀਤ ਹੈਗੇ ਨੇ, ਆਪਾਂ ਉਹ ਵੀ ਸੁਣਾਂਗੇ। ਫਿਰ ਤੁਸੀਂ ਕੈਨੇਡਾ ਮੂਵ ਹੋਣ ਦਾ ਕਿਵੇਂ ਸੋਚ ਲਿਆ? ਕਿਉਂਕਿ ਆਮ ਤੌਰ ਤੇ ਐਂ ਹੁੰਦਾ ਨਾ, ਸ਼ੋਜ਼ ਤਾਂ ਇੱਥੇ ਹੁੰਦੇ ਨੇ ਜ਼ਿਆਦਾ।
ਹਾਂਜੀ, ਸ਼ੋਜ਼ ਇੱਥੇ ਹੁੰਦੇ ਨੇ ਔਰ ਬਟ ਇੱਕ ਫਾਰਮੈਟ ਵੀ ਚੇਂਜ ਹੋ ਗਏ ਨਾ।
ਹੂੰ
ਦੇਖੋ, ਜਨਰੇਸ਼ਨ ਗੈਪ, ਇਹ ਤੁਹਾਨੂੰ ਮੰਨਣਾ ਪੈਣਾ, ਉਹਦੇ ਕਰਕੇ ਬੜਾ ਸਾਨੂੰ ਚੱਕਰ ਚੱਲਿਆ।
ਹੂੰ ਹੂੰ
ਮੈਂ ਜ਼ਿਆਦਾਤਰ ਫੈਮਿਲੀ ਸੌਂਗਸ ਗਾਏ ਨੇ ਜਾਂ ਸੈਡ Song ਹੀ ਗਾਏ ਨੇ, ਉਹਦਾ ਵੀ ਕੁਛ ਅਸਰ ਲਾ ਲਓ।
ਹੂੰ
ਬਟ ਸਾਨੂੰ ਡੀਜੇ ਨੇ ਬੜਾ ਡਿਸਟਰਬ ਕੀਤਾ ਉਹ ਟਾਈਮ ਦੇ ਵਿੱਚ।
ਉਹ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਡੀਜੇ ਦੀ ਐਂਟਰੀ ਹੋਈ।
ਦੇਖੋ, 2004 ਤੋਂ ਬਾਅਦ ਡੀਜੇ ਨੇ ਵੱਡੀ ਐਂਟਰੀ ਮਾਰੀ।
ਹਾਂ ਹਾਂ
ਡੀਜੇ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ, ਸਾਨੂੰ ਖਰਾਬ ਕੀਤਾ ਸੱਭਿਆਚਾਰ ਨੇ।
ਹੂੰ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ।
ਜਿਹੜਾ ਸੱਭਿਆਚਾਰਕ ਜਿਹਨੂੰ ਪ੍ਰੋਗਰਾਮ ਕਹਿਣ ਲੱਗੇ ਆ ਲੋਕ, ਸਾਨੂੰ ਸਮਝ ਲੱਗਿਆ ਉਹ ਸੱਭਿਆਚਾਰ ਕੀ ਸੀਗਾ, ਸਾਡੀ ਸਮਝ ਤੋਂ ਬਾਹਰ ਰਿਹਾ।
ਹੂੰ ਹੂੰ ਹੂੰ
ਕਿਉਂਕਿ ਸਿੰਗਰ ਲਾਈਵ ਗਾਣਾ ਉਹੀ ਗਾ ਰਿਹਾ, ਉਹ ਸੱਭਿਆਚਾਰਕ ਹੈ।
ਹੂੰ
ਉਹੀ ਗਾਣਾ ਡੀਜੇ ਵਾਲੇ ਨੱਚ ਰਹੇ ਨੇ, ਉਹ ਸੱਭਿਆਚਾਰਕ।
ਹੂੰ
ਸਾਨੂੰ ਨਹੀਂ ਸਮਝ ਲੱਗੀ ਹਜੇ ਤੱਕ ਇਹ ਕਹਾਣੀ। ਇਹਦੇ ਲਈ ਫੁੱਲ ਜੀ ਪੂਰੀ।
ਉਹਨੇ ਸੱਟ ਮਾਰੀ ਬਹੁਤ।
ਮੈਨੂੰ ਬਾਕੀ ਸਿੰਗਰਾਂ ਦਾ ਕੁਝ ਨਹੀਂ ਪਤਾ ਵੀ ਉਹ ਮੰਨਣ ਨਾ ਮੰਨਣ, ਪਰ ਮੈਂ ਮੰਨਦਾ ਸੀ।
ਹੂੰ
ਇਹਦੇ ਲਈ ਮੈਂ ਤੇ ਬਿੱਟੂ ਖੰਨੇ ਵਾਲਾ ਜੀ, ਅਸੀਂ ਬੜੀ ਕੋਸ਼ਿਸ਼ ਕੀਤੀ। ਅਸੀਂ ਡੀਜੇ ਦੇ ਜਾਂ ਅਸੀਂ ਕਿਸੇ ਦੇ ਖਿਲਾਫ ਨਹੀਂ ਸੀ, ਅਸੀਂ ਬੰਦ ਨਹੀਂ ਕਰਾਉਂਦੇ ਸੀ।
ਹੂੰ
ਸਾਡਾ ਏਮ ਸੀ ਵੀ ਸੱਭਿਆਚਾਰ ਤੁਸੀਂ ਕਿਹਨੂੰ ਕਹਿੰਦੇ ਹੋ? ਤੁਸੀਂ ਦੱਸੋ ਬੇਦੀ ਸਾਹਿਬ ਮੈਨੂੰ ਪਹਿਲਾਂ, ਤੁਹਾਡੇ ਦਿਮਾਗ 'ਚ ਕੀ ਸੀਨ ਚੱਲਦਾ ਇਹਦਾ?
ਸਾਰੇ ਬਹਿ ਕੇ ਦੇਖ ਸਕਣ, ਉਹਦੇ ਵਿੱਚ ਅਦਬ ਹੋਵੇ ਕੋਈ।
ਨਹੀਂ, ਉਹ ਤੁਹਾਡੀ ਮੈਂ ਗੱਲ ਮੰਨ ਲਈ।
ਹਾਂ।
ਹੁਣ ਸਾਡਾ ਇੱਕ ਸਿੰਗਰ ਹੈ, ਗਾਉਣਾ ਤੇ ਨੱਚਣਾ ਡਿਫਰੈਂਟ ਸੀਨ ਹੈ।
ਹੂੰ ਹਾਂ ਹਾਂ ਹਾਂ
ਜੇ ਅਸੀਂ ਨੱਚਦੇ ਹਾਂ, ਅਸੀਂ ਰੈਗੂਲਰ ਨੱਚ ਕੇ ਗਾ ਨਹੀਂ ਸਕਦੇ।
ਹੂੰ
ਸਾਡਾ ਰੌਲਾ ਸੀਗਾ, ਅਸੀਂ ਪਬਲਿਕ ਨੂੰ ਜਾਂ ਮੈਂ ਆਪਣੇ ਕੁਲੀਗਾਂ ਨੂੰ, ਆਪਣੇ ਨਾਲ ਦੇ ਨੂੰ ਵੀ ਇਹ ਗੱਲ ਕਹਿੰਦਾ ਸੀ ਵੀ ਮੈਂ ਕੋਈ ਐਂਟੀ ਨਹੀਂ ਇਹਨਾਂ ਦੇ। ਅਸੀਂ ਕਹਿੰਦੇ ਵੀ ਜਿਹਨੇ ਨੱਚਣਾ ਉਹ ਗਾ ਕੇ ਨੱਚ ਲਵੇ, ਸਾਡਾ ਹੀ ਗਾਣਾ ਗਾ ਲੈਣ।
ਹੂੰ
ਤੁਸੀਂ ਮਿਊਜ਼ੀਸ਼ੀਅਨ ਲੈ ਕੇ ਜਾਓ, ਤੁਸੀਂ ਗਾ ਲਓ, ਸਾਨੂੰ ਕੀ ਪ੍ਰੋਬਲਮ ਹੈ? ਮੇਰਾ ਮੁਕਾਬਲਾ ਤੁਸੀਂ ਗਾਉਣ ਵਾਲਿਆਂ ਨਾਲ ਕਰਾਏਂਗੇ ਉਹ।
ਹੂੰ ਪਰ ਤੁਸੀਂ ਕਹਿੰਦੇ ਹੋ ਕਿ ਸੀਡੀ ਵਾਲਾ ਕੰਮ ਨਾ ਕਰੋ, ਪਿੱਛੋਂ ਸੀਡੀ ਲਾਤੀ।
ਹਾਂ, ਸੀਡੀ ਲਾ ਕੇ ਫਿਰ ਦੇਖੋ, ਸੀਡੀ ਦਾ ਮੁਕਾਬਲਾ ਤਾਂ ਜਿਹੜਾ ਸਿੰਗਰ ਦਾ ਆਪਣਾ ਗਾਣਾ ਹੈ ਉਹਦੇ ਨਾਲ ਨਹੀਂ ਕਰ ਸਕਦਾ।
ਹੂੰ
ਮੈਂ ਜਿਹੜੇ ਸਾਡੇ ਹੋਰ ਸਿੰਗਰ ਆ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲੂੰ? ਮੇਰੀ ਇੱਕ ਰੇਂਜ ਹੈ ਗਲੇ ਦੀ, ਮੈਂ ਇਸ ਸਪਤਕ ਤੋਂ ਇਸ ਸਪਤਕ ਗਾ ਸਕਦਾ।
ਹੂੰ
ਦੂਜਾ ਸਿੰਗਰ ਮੈਂ ਪਹਿਲੇ ਗਾਣੇ ਤੱਕ ਗਾ ਸਕਦਾ। ਜਿਹੜੇ ਬਾਕੀ ਸਾਡੇ ਨਾਲ ਸਿੰਗਰ ਚੌਥੇ ਗਾਣੇ ਤੋਂ ਗਾਉਂਦੇ ਨੇ, ਅਸੀਂ ਉਹਦਾ ਗਾਣਾ ਵੀ ਨਹੀਂ ਗਾ ਸਕਦੇ, ਅਸੀਂ ਕਿਵੇਂ ਗਾ ਲਾਂਗੇ?
ਹੂੰ ਤਾਂ ਤੁਹਾਨੂੰ ਲੱਗਦਾ ਕਿ ਇਸ ਜਿਹੜਾ ਇੱਕ ਦੌਰ ਬਦਲਿਆ ਉਦੋਂ ਉਹਨੇ ਬਹੁਤ ਸੱਟ ਮਾਰੀ,
ਕੋਈ ਸਾਡੀ ਰੇਂਜ। ਉਹੀ ਦੌਰ ਦੇ ਕਾਰਨ ਮੈਨੂੰ ਮੂਵ ਹੋਣਾ ਪਿਆ।
ਮੂਵ ਹੋਣਾ ਪਿਆ?
ਔਰ ਮੇਰੀ ਫੈਮਿਲੀ ਵਿੱਚੋਂ ਵੀ ਪਹਿਲਾਂ ਮੈਂ ਹੀ ਗਿਆ ਬਾਹਰ, ਮੇਰੇ ਹੋਰ ਰਿਲੇਟਿਵਸ ਬਹੁਤ ਰੇਅਰ ਆ।
ਹੂੰ
ਹੁਣ ਬੱਚੇ ਸਾਡੇ ਇੱਕ ਦੋ ਗਏ ਨੇ, ਪਰ ਮੇਰੀ ਫੈਮਿਲੀ ਚੋਂ ਕੋਈ ਜਾਂਦਾ ਨਹੀਂ, ਨਾ ਮੇਰੇ ਨਾਨਕੇ ਪਰਿਵਾਰ ਚੋਂ, ਨਾ ਮੇਰੇ ਦਾਦਕੇ ਪਰਿਵਾਰ ਚੋਂ।
ਹੂੰ ਹੂੰ
ਅਤੇ ਫਾਈਨਾਂਸ਼ਲੀ ਮੈਂ ਠੀਕ ਸੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬਟ ਸਿਚੁਏਸ਼ਨਾਂ ਦੇਖ ਕੇ ਫਿਰ ਬੱਚਿਆਂ ਬਾਰੇ ਥੋੜ੍ਹਾ ਜਿਹਾ ਹੋ ਗਿਆ ਵੀ ਫੈਮਿਲੀ।
ਕਦੇ ਕਦੇ ਮਨ ਦੇ ਵਿੱਚ ਨਹੀਂ ਆਇਆ ਕਿ ਇੰਨਾ ਲਾਈਮਲਾਈਟ ਵਾਲਾ ਸਮਾਂ ਤੁਸੀਂ ਦੱਸ ਰਹੇ ਹੋ 1991 ਤੋਂ ਲੈ ਕੇ ਮਤਲਬ 98 99 ਤੱਕ ਤਾਂ ਜ਼ਬਰਦਸਤ ਚੱਲ ਸੋ ਚੱਲ ਫਿਰ ਐਸੇ ਐਸੇ ਗੀਤ, ਜੱਟ ਮਾਰਿਆ ਮਰਦਾ ਨਾ, ਉਧਰੋਂ ਦੀ ਕਿੱਥੇ ਖੋ ਗਈ ਚੰਦਰੀਏ, ਤੇ ਕਦੇ ਮਨ ਦੇ ਵਿੱਚ ਨਹੀਂ ਆਉਂਦਾ ਕਿ ਯਾਰ ਉਹ ਏਡੀ ਲਾਈਮਲਾਈਟ ਉੱਥੇ ਆਮ ਜ਼ਿੰਦਗੀ ਦੇ ਕੰਮ ਕਾਰ ਵੀ ਕੀਤੇ, ਇੱਕ ਸਮਾਂ ਇੱਕ ਦੌਰ ਉਹ ਹੰਡਾਇਆ ਜਦੋਂ ਫੋਟੋਆਂ ਵਾਲਾ ਦੌਰ ਵੀ ਹੁੰਦਾ, ਲੋਕ ਨੇੜੇ ਨੇੜੇ ਲੱਗਦੇ ਆ, ਫਿਰ ਥੋੜ੍ਹੀ ਜਿਹੀ ਚਲੋ ਗੁੰਮਨਾਮੀ ਜਿਹੀ ਤਾਂ ਹੋ ਹੀ ਜਾਂਦੀ ਹੈ ਨਾ, ਜਾਂ ਤੁਸੀਂ ਨਾ ਵੀ ਮੰਨੋ ਪਰ ਇੱਕ ਜੇ ਆਪਾਂ ਆਮ ਤੌਰ 'ਤੇ ਮੰਨੀਏ ਲੱਗਦਾ ਕਿ ਯਾਰ ਇਹ ਸਮਾਂ ਛੱਡ ਕੇ ਮੈਂ ਇੱਥੇ ਤੁਰਿਆ ਫਿਰਦਾ, ਜਦੋਂ ਹੋਰਾਂ ਕਲਾਕਾਰਾਂ ਨੂੰ ਦੇਖਦੇ ਹੋ।
ਹਾਂਜੀ, ਉਹ 100% ਇਹ ਤਾਂ ਬੇਦੀ ਸਾਹਿਬ ਹੋਣਾ ਹੀ ਹੋਣਾ। ਇਹ ਤਾਂ ਦਿਮਾਗ 'ਚ ਹਮੇਸ਼ਾ ਹੀ ਰਹਿੰਦੀ ਹੈ ਖੜਕਦੀ ਗੱਲ, ਕਿਉਂਕਿ ਪੰਜਾਬ ਨੂੰ ਛੱਡਣਾ ਬਹੁਤ ਔਖਾ, ਕਿਉਂਕਿ ਅਸੀਂ ਤੁਹਾਨੂੰ ਇਹ ਗੱਲ ਦਾ ਪਤਾ ਵੀ ਬਾਦਸ਼ਾਹੀ ਕਰਕੇ ਫਕੀਰੀ ਕਰਨੀ ਬਹੁਤ ਔਖੀ ਹੈ।
ਹੂੰ ਹਾਂ ਹਾਂ ਵਾਹ।
ਹਾਂ, ਅਸੀਂ ਕੀਤੀ ਹੈ, ਕਰ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਮਾਲਕ ਦਾ ਉਹਦੇ ਰੰਗਾਂ 'ਚ ਹੈ।
ਹੂੰ ਖੁਸ਼ ਹੋ?
ਬੜੇ ਖੁਸ਼ ਹੈ ਜੀ, ਜਿੱਥੇ ਰੱਖੀ ਬੈਠਾ ਉਹ ਬੜੀ ਉਹਦੀ ਕਿਰਪਾ ਹੈ।
ਕਿਉਂਕਿ ਮੈਂ ਇਹੀ ਚੀਜ਼ ਪੁੱਛਣੀ ਚਾਹ ਰਿਹਾ ਕਿ ਇੱਕ ਐਡਾ ਸਿਖਰ ਦੇਖੀ ਹੋਵੇ ਜਦੋਂ ਤੁਸੀਂ ਖਾਸ ਤੌਰ ਤੇ ਅੱਜ ਕੱਲ੍ਹ ਗੀਤਾਂ ਨੂੰ ਹਿੱਟ ਕਰਨਾ ਉਸ ਸਮੇਂ ਦੇ ਮੁਕਾਬਲੇ ਸੌਖਾ। ਉਦੋਂ ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀਆਂ ਐਡਾਂ ਨੇ, ਪੇਡ ਐਡ ਹੋ ਜਾਂਦੀ ਆ, ਬਾਰ-ਬਾਰ ਸੁਣ ਕੇ ਕਈ ਵਾਰ ਚੀਜ਼ ਸੋਹਣੀ ਲੱਗਣ ਲੱਗ ਜਾਂਦੀ ਆ। ਪਰ ਜਿਹੜੇ ਦੌਰ ਦੇ ਵਿੱਚ ਤੁਸੀਂ ਹਿੱਟ ਨੰਬਰ ਦਿੱਤੇ, ਖਾਸ ਤੌਰ ਤੇ ਜੇ ਮੈਂ ਉਹ ਪਹਿਲੇ 2000 ਤੋਂ ਪਹਿਲਾਂ ਦੀ ਗੱਲ ਕਰਾਂ, ਬਹੁਤ ਵੱਡੀ ਗੱਲ ਸੀਗੀ, ਕਿਉਂਕਿ ਮਾਊਥ ਪਬਲਿਸਿਟੀ ਸੀਗੀ, ਕੋਈ ਬਹੁਤੇ ਓਨੇ ਸਾਧਨ ਨਹੀਂ ਹੈਗੇ ਸੀਗੇ, YouTube, Instagram, Facebook, Snapchat, ਇਹ ਉਹ ਚੀਜ਼ਾਂ ਨਹੀਂ ਸੀ ਉਦੋਂ। ਤਾਂ ਟੀਵੀ 'ਤੇ ਆਇਆ ਤਾਂ ਲੋਕਾਂ ਨੇ ਕੈਸਟ ਖਰੀਦਣ ਜਾਣਾ।
ਬੇਦੀ ਸਾਹਿਬ, ਮੈਂ ਤਾਂ ਉਹ ਵੀ ਨਹੀਂ ਆਇਆ, ਮੈਂ ਤਾਂ ਉਵੇਂ ਵੀ ਨਹੀਂ ਆਇਆ।
ਹੂੰ ਅੱਛਾ। ਅੱਛਾ।
ਮੈਂ ਜਲੰਧਰ ਦੂਰਦਰਸ਼ਨ ਵੀ ਸ਼ਾਇਦ 4-5 ਵਾਰੀ ਆਇਆ ਹੂੰ ਸ਼ਾਇਦ।
ਹੂੰ ਹੂੰ
ਔਰ ਵੀਡੀਓ ਮੇਰੇ ਕੋਈ ਮੇਰਾ ਵੱਡਾ ਵੀਡੀਓ ਨਹੀਂ ਬਣਿਆ, ਮੇਰੇ ਕੋਲ 4-5 ਵੀਡੀਓ ਹੋਣਗੇ।
ਹੂੰ
ਪਰ ਮੈਂ ਫੇਰ ਲੱਕੀ ਤੁਹਾਨੂੰ ਇੱਕ ਉਹ ਗੱਲ ਕਹਿ ਰਿਹਾ,
ਹੂੰ
ਤੁਸੀਂ ਮੇਰਾ YouTube 'ਚ ਜਾ ਕੇ ਚੈੱਕ ਕਰਿਓ, ਮੈਂ ਆਪਣਾ ਗਾਣਾ ਕਦੇ ਵੀ ਨਹੀਂ ਪਾਇਆ।
ਹੂੰ
ਮੇਰੇ ਕਿਤੇ ਮੇਰੀ ਇੰਟਰਵਿਊ, ਕਿਤੇ ਮੇਰਾ ਕੋਈ ਪੇਜ ਨਹੀਂ ਹੋਣਾ।
ਤੁਹਾਡੀ ਇੰਟਰਵਿਊ ਵੀ ਨਹੀਂ ਹੈਗੀ ਕੋਈ? ਹਾਂ
ਔਰ ਮੇਰੇ ਤੁਸੀਂ ਵੀਡੀਓ ਚੈੱਕ ਕਰਿਓ, ਤੇਰੇ ਬਿਨਾਂ ਲੱਗਦਾ ਜੀਨੀ ਚੰਦਰੀ, ਤੁਹਾਨੂੰ 100 ਟਾਈਮ ਮਿਲ ਜਾਣਾ, 100 ਟਾਈਮ ਲੋਕਾਂ ਨੇ ਆਪਣੇ ਤੇ ਬਣਾਇਆ ਹੋਇਆ।
ਹਾਂ, ਬਹੁਤ ਬਹੁਤ ਵਾਰ। ਹਾਂ ਹਾਂ ਹਾਂ। ਹੂੰ
ਜਿਹੜੇ ਮੁੰਡੇ ਫੋਰਨ ਬੈਠੇ ਨੇ, ਇੱਥੇ ਬੈਠੇ ਆ, ਉਹਨਾਂ ਨੇ ਆਪਣੇ ਤੇ ਫਿਲਮਾਂਕਣ ਕੀਤਾ ਹੋਇਆ, ਆਪਣੇ ਤੇ ਫਿਲਮਾਂਕਣ ਕੀਤਾ।
ਹੂੰ ਹੂੰ
ਉਹ ਮੇਰੇ ਗਾਣੇ ਜੱਟ ਮਾਰਿਆ ਮਰਦਾਨਾ, ਮੇਰਾ ਗੋਰਾ ਮੁਖੜਾ ਕਾਲੀ ਚੁੰਨੀ, ਜਾਵੇ ਬੇਕਦਰਾ ਸਾਡੀ ਕਦਰ ਨਾ ਜਾਣੀ ਤੂੰ, ਮੇਰੇ ਉਹ Song ਲੋਕਾਂ ਨੇ ਆਪਣੇ ਆਪ ਹੀ ਵੀਡੀਓ ਬਣਾ ਕੇ ਪਾਏ ਹੋਏ ਨੇ।
ਹਾਂ ਹਾਂ। ਹੂੰ
ਤੇ ਪਰ
ਤੁਸੀਂ ਜਿਹੜੀ ਗੱਲ ਹੁਣੇ ਕਹੀ ਕਿ ਬਾਦਸ਼ਾਹੀ ਕੱਟ ਕੇ ਹੁਣ ਫਕੀਰੀ ਹੰਢਾ ਰਹੇ ਆ, ਇਹ ਕਿਉਂ ਤੁਸੀਂ ਗੱਲ ਕਹੀ?
ਨਹੀਂ, ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਉਹ ਕਹਿ ਰਿਹਾ ਵੀ ਬਾਦਸ਼ਾਹੀ ਕਰਕੇ ਫਕੀਰੀ ਕਰਨੀ। ਹੁਣ ਸਾਨੂੰ ਉੱਥੇ ਤਾਂ ਕੰਮ ਕਰਨਾ ਪੈਣਾ ਜੀ।
ਹਾਂ।
ਦੇਖੋ, ਉੱਥੇ ਕੈਨੇਡਾ ਦੇ ਵਿੱਚ ਜਿਹੜੀ ਮੇਰੇ ਲੈਵਲ ਦੇ ਸਿੰਗਰ ਜਾਣਗੇ, ਮੇਰੇ 90 90 ਵਾਲੇ ਜਿਹੜੇ ਉੱਥੇ ਗਏ ਹੋਏ ਨੇ, 91, 92, 95, 2000 ਵਾਲੇ, 4000 ਵਾਲੇ, ਉਹ ਪ੍ਰੋਪਰ ਕੰਮ ਨਹੀਂ ਉੱਥੇ ਮਿਲ ਸਕਦਾ।
ਹੂੰ
ਫਿਰ ਤੁਸੀਂ ਇੱਕ ਸ਼ਹਿਰ 'ਚ ਚਲੇ ਗਏ, ਮੈਂ ਵੈਨਕੂਵਰ ਸਰੀ 'ਚ ਰਹਿ ਰਿਹਾ, ਉੱਥੇ ਅਸੀਂ ਲੋਕਲ ਹੋ ਜਾਣਾ ਨਾ, 2 ਸਾਲ ਬਾਅਦ, 3 ਸਾਲ ਬਾਅਦ, 4 ਸਾਲ ਬਾਅਦ ਲੋਕਲ ਹੀ ਹੋਣਾ ਨਾ, ਤਾਂ ਫਿਰ ਸਾਨੂੰ ਕੰਮ ਤਾਂ ਉੱਥੇ ਕਰਨੇ ਪੈਣੇ ਨੇ।
ਹੂੰ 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 ਹੂੰ।
ਰੋਜੀ ਰੋਟੀ ਲਈ ਸਾਨੂੰ ਆਪਣਾ ਪਰਿਵਾਰ ਪਾਲਣ ਲਈ ਕੰਮ ਕਰਨਾ ਪੈਣਾ।